ਲੈ ਮਿੱਤਰੋ, ਐਰਕੀ ਘੁੱਗ ਨੇ ਨਵਾਂ ਟਰੈਕਟਰ ਤੇ ਨਵੀਂ ਮਸ਼ੀਨ ਲਿਆਂਦੀ। ਮੈਂ ਪੁੱਛਿਆ ਵੀ ਐਰਕੀ ਤੂੜੀ ਵਾਲੀ ਮਸ਼ੀਨ ਚੋਂ ਕੀ ਬਚਿਆ, ਤੇ ਬੜਾ ਹੌਸਲੇ ਵਾਲਾ ਜਵਾਬ ਦਿੱਤਾ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਵਾਹਿਗੁਰੂ ਨੇ ਸਾਨੂੰ ਵਾਧੂ ਦੇਤਾ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਬਸ ਸਾਰਿਆਂ ਦਾ ਲੈਣਾ ਦੇਣਾ ਲਾਹਤਾ। ਕਹਿੰਦਾ ਨਾ ਤਾਂ ਕਹਿੰਦਾ ਮੈਂ ਡਰਾਈਵਰ ਦਾ ਦੇਣਾ, ਨਾ ਮੈਂ ਦਿਹਾੜੀਏ ਦਾ ਰੱਖਿਆ, ਨਾ ਕਿਸੇ ਜਿੰਮੀਦਾਰ ਦਾ ਰੱਖਿਆ, ਨਾ ਡੀਜ਼ਲ ਤੇਲ ਸਭ ਪੂਰਾ ਹੋ ਗਿਆ। ਕਹਿੰਦਾ ਆਹ ਜਿਹੜੇ ਤਿੰਨ ਚਾਰ ਭੋਂਗਾ ਮੈਨੂੰ ਬਚ ਜਾਣਗੇ। ਮੈਂ ਕਿਹਾ ਗੁਰੂਆ ਥੋੜ੍ਹਾ ਨਹੀਂ ਗਾ। ਮੈਂ ਕਿਹਾ ਯਾਰ ਦਸ ਬਾਰਾਂ ਲੱਖ ਦਾ ਟਰੈਕਟਰ ਹੋ ਗਿਆ, ਦੋ ਢਾਈ ਲੱਖ ਦੀ ਮਸ਼ੀਨ ਹੋ ਗਈ, ਟਰਾਲੇ ਟਰੂਲੇ ਪਾ ਕੇ ਤੇ ਤੈਨੂੰ ਆ ਦੋ ਚਾਰ ਭੋਂਗੀ ਬਚੇ। ਮੈਨੂੰ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਜੇ ਇਹ ਵੀ ਨਾ ਬਚਦੇ ਤਾਂ ਫੇਰ, ਜੇ ਇਹ ਵੀ ਨਾ ਬਚਦੇ, ਉਮਰ ਅਜੇ ਘੁੱਗ ਦੀ ਨਿਆਣੀ ਆ, ਜਦੋਂ ਉਹਨੇ ਇਹ ਗੱਲ ਕਹੀ ਨਾ ਵੀ ਜੇ ਇਹ ਵੀ ਨਾ ਬਚਦੇ ਫਿਰ ਵੀ ਸਰਦਾ ਨਾ, ਫਿਰ ਵੀ ਜਰਾਂਦ ਕਰਦੀ ਨਾ। ਕਹਿੰਦਾ ਭਲਾ ਕਰਿਆ ਕਰ, ਵਾਹਿਗੁਰੂ ਨੇ ਜਿੰਨਾ ਦੇਤਾ ਬਹੁਤ ਆ। ਕਹਿੰਦਾ ਅਸੀਂ ਬੜੇ ਖੁਸ਼ ਹਾਂ ਵੀ ਸਾਡੀ ਲੇਬਰ ਦੇ ਪੈਸੇ ਪੂਰੇ ਹੋ ਗਏ, ਅਸੀਂ ਗਰੀਬ ਬੰਦੇ ਦਾ ਕੱਲਾ ਕੱਲਾ ਰੁਪਈਆ ਦੇਤਾ। ਚਲੋ ਖਾਏ ਖਸਮਾਂ ਨੂੰ, ਜੇ ਤਾਂ ਕਹਿੰਦਾ ਰੇਟ ਕੋਈ ਦੋ ਢਾਈ ਸੌ ਆ ਗਿਆ ਤਾਂ ਠੀਕ ਆ, ਨਹੀਂ ਤਾਂ ਕਹਿੰਦਾ ਇੱਕ ਸੌ ਵੀਹ, ਤੀਹ, ਚਾਲੀ, ਡੇਢ ਸੌ ਨੂੰ ਭਰਾ ਦੇਣੀ ਆ। ਕਹਿੰਦਾ ਵੀ ਜੋ ਵਟਿਆ ਸੋ ਖੱਟਿਆ, ਜੋ ਉਸ ਪ੍ਰਮਾਤਮਾ ਨੇ ਦੇਤਾ ਦੇਤਾ। ਕਹਿੰਦਾ ਯਾਰ ਕਿ ਸਾਨੂੰ ਭੇਤ ਆ ਗਿਆ, ਚਲਾਉਣਾ ਕਿਵੇਂ ਆ, ਕਰਨਾ ਕਿਵੇਂ ਆ, ਆਉਣ ਵਾਲੇ ਸਮੇਂ 'ਚ ਤੇ ਕਹਿੰਦਾ ਤੈਨੂੰ ਦੱਸਾਂਗੇ। ਬਾਕੀ ਮਿੱਤਰੋ ਬਹੁਤ ਵੱਡੀ ਗੱਲ ਆ ਵੀ ਵਾਹਿਗੁਰੂ ਦਾ ਉਹਨੇ ਸ਼ੁਕਰਾਨਾ ਕੀਤਾ। ਫਿਰ ਵੀ ਐਰਕੀ ਬਾਈ ਜੀ ਜਿੰਨੇ ਵੀ ਮਸ਼ੀਨਾਂ ਵਾਲੇ ਸੀ, ਸੱਚੀ ਦੱਸਿਓ, ਸੱਚੀ ਝੂਠ ਨਹੀਂ ਮਾਰਨਾ, ਵੀ ਐਰਕੀ ਉਹੋ ਜਿਹੀ ਗੱਲ ਨਹੀਂ ਬਣੀ ਜਿਹੜੀ ਪਿਛਲੇ ਸਾਲ ਸੀ ਜਾਂ ਉਦੋਂ ਪਿਛਲੇ ਸਾਲ ਸੀ। ਐਰਕੀ ਤੂੜੀ ਦਾ ਰੇਟ ਵੀ ਹੈ ਨਹੀਂ। ਹੁਣੇ ਜੇ ਮੈਂ ਅੰਕਲ ਭੁੰਗਾ ਵਾਲਾ ਟੱਪਿਆ ਤੇ ਮੈਂ ਉਹਨੂੰ ਪੁੱਛਿਆ ਵੀ ਤੂੜੀ ਦਾ ਰੇਟ ਕੀ ਆ, ਕਹਿੰਦਾ ਬਾਈ ਜੀ ਇੱਕ ਸੌ ਵੀਹ ਰੁਪਏ ਕੁਆਂਟਲ। ਹੁਣ ਬਾਈ ਜੀ ਛੇ ਕੁਆਂਟਲ ਤੂੜੀ ਨਿਕਲਦੀ ਇੱਕ ਟਰਾਲੀ ਚੋਂ, ਇੱਕ ਸੌ ਵੀਹ ਰੁਪਏ ਦੇ ਹਿਸਾਬ ਨਾਲ ਲਗਭਗ ਲਾ ਲਓ ਤੁਸੀਂ ਸੱਤ ਸੌ ਰੁਪਏ ਹੀ ਬਚਿਆ, ਸੱਤ ਸੌ ਵੀਹ ਰੁਪਏ। ਉਹਦੇ 'ਚ ਯਾਰ ਤੇਲ ਖਰਚਾ ਵੀ ਆ, ਆ ਪਿੱਛੇ ਤਿੰਨ ਚਾਰ ਵਿਚਾਰੇ ਦੇ ਦਿਹਾੜੀਏ ਨੇ, ਉੱਤੋਂ ਬਾਈ ਜੀ ਸਾਂਭਾ ਸੰਭਾਈ ਵੀ ਆ ਹਨਾ, ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਲੱਗੇ ਨੂੰ। ਧੰਨ ਆ ਯਾਰ ਬੰਦੇ, ਫਿਰ ਵੀ ਆਸ ਇੱਕ ਜਗਾਈ ਖੜਾ ਘੁੱਗ। ਕਹਿੰਦਾ ਵੀ ਫਿਰ ਵੀ ਕੋਈ ਨਹੀਂ, ਕਹਿੰਦਾ ਵਾਹਿਗੁਰੂ ਭਲੀ ਕਰੂਗਾ। ਕਹਿੰਦਾ ਜੇ ਜਿੰਨਾ ਉਸਨੇ ਮੇਰੀ ਕਿਸਮਤ 'ਚ ਛੱਡਿਆ ਆ ਓਨਾ ਮੇਰੇ ਕੋਲੇ ਰਹਿਣਾ। ਕਹਿੰਦਾ ਕਿਸ਼ਤਾਂ ਕੁਸ਼ਤਾਂ ਨਿਕਲੀਆਂ, ਕਹਿੰਦਾ ਕੋਈ ਪਰਵਾਹ ਨਹੀਂ, ਕਹਿੰਦਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕਹਿੰਦਾ ਕਦੀ ਆਉਣੇ ਮੰਦੇ ਤੇ ਕਦੀ ਆਉਣੇ ਚੰਗੇ। ਇਹ ਬਾਈ ਜੀ ਜਿੰਮੀਦਾਰ ਆ, ਇਹਨੂੰ ਜਿੰਮੀਦਾਰ ਕਹਿੰਦੇ ਆ। ਜਿੰਮੀਦਾਰ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਡੋਬਾ ਵੀ ਝੱਲ ਲੈਂਦਾ, ਸੋਕਾ ਵੀ ਝੱਲ ਲੈਂਦਾ, ਘਾਟਾ ਵੀ ਝੱਲ ਲੈਂਦਾ ਹੈਂ, ਪਰ ਹੋਰਾਂ ਤੋਂ ਘਾਟੇ ਝੱਲੇ ਨਹੀਂ ਜਾਂਦੇ। ਜੇ ਕਿਤੇ ਬਾਣੀਆਂ ਨੂੰ ਘਾਟੇ ਪੈ ਜਾਣ ਤੇ ਦੀਵਾ ਜਗਾ ਕੇ ਤੁਰ ਜਾਂਦੇ ਨੇ। ਤਾਂ ਬਾਈ ਜੀ ਇਹ ਜਿੰਮੀਦਾਰ ਹੀ ਆ ਜਿਹੜਾ ਪੂਰਿਆ ਲੈਂਦਾ, ਘਾਟਾ ਵਾਧਾ ਜਰ ਲੈਂਦਾ, ਸੁੱਕੀ ਖਾ ਲੈਂਦਾ, ਮਿੱਸੀ ਖਾ ਲੈਂਦਾ, ਠੀਕ ਹੈ ਕਿ ਨਹੀਂ, ਆਪਦੇ ਢਿੱਡ ਮਾਰ ਕੇ ਲੋਕਾਂ ਨੂੰ ਅੰਨ ਖਵਾਉਂਦਾ, ਇਹ ਜਿੰਮੀਦਾਰ ਆ ਬਾਈ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਜੀ। ਤੇ ਇਸ ਸੱਜਣ ਵਾਸਤੇ, ਇਸ ਮਹਾਂਪੁਰਸ਼ ਨੇ ਜਿਹੜੇ ਵੱਡੇ ਬੋਲ ਮੈਨੂੰ ਬੋਲੇ, ਪਤਾ ਨਹੀਂ ਵੀ ਇਹਨੇ ਹਾਸੇ ਖੇਡੇ 'ਚ ਬੋਲਤੇ ਜਾਂ ਅਣਜਾਣਪੁਣੇ 'ਚ ਬੋਲਤੇ, ਪਰ ਮੈਨੂੰ ਉਹ ਬੜੇ ਚੁਭੇ। ਸੱਚੀ ਕਹਿਣਾ ਵੀ ਚਲੋ ਵਾਹਿਗੁਰੂ ਬੱਚੇ ਨੂੰ ਬਲ ਬਖਸ਼ੇ, ਬੁੱਧੀ ਬਖਸ਼ੇ ਤੇ ਯਾਰ ਤਰੱਕੀਆਂ ਬਖਸ਼ੇ। ਤੇ ਬਾਈ ਦੀ ਯਾਰ ਤੂੜੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਤਿੰਨ ਸਾਢੇ ਤਿੰਨ ਸੌ ਨੂੰ ਕੁਆਂਟਲ ਹੋ ਜੇ ਯਾਰ, ਇੰਨੀ ਸਾਂਭ ਸੰਭਾਲ ਕਰਨ ਦੇ ਬਾਵਜੂਦ ਵੀ ਜੇ ਕੁਛ ਪੱਲੇ ਨਾ ਨਾ ਪਵੇ, ਬੜੀ ਦੁੱਖ ਦੀ ਗੱਲ ਆ, ਹਨਾ। ਦੋਵੇਂ ਭਰਾ ਦਿਨ ਰਾਤ ਟਰੈਕਟਰ ਚਲਾਇਆ ਇਹਨਾਂ ਨੇ, ਦਿਨ ਰਾਤ ਇੱਕ ਕਰਤਾ, ਫਿਰ ਵੀ ਯਾਰ ਕੁਛ ਪੱਲੇ ਨਾ ਨਾ ਪਵੇ, ਬੜੀ ਮੈਂ ਕਹਿੰਦਾ ਵੀ ਮੇਰਾ ਵੀ ਦਿਲ ਰਾਜੀ ਨਹੀਂ, ਹਨਾ, ਕਿਸੇ ਨੂੰ ਘਾਟਾ ਪਵੇ, ਉਹ ਵੀ ਮਿਹਨਤ ਕਰਨ ਦੇ ਬਾਵਜੂਦ ਵੀ ਘਾਟਾ ਪਵੇ, ਹਨਾ। ਇੱਥੇ ਬੰਦੇ ਨੇ ਵੇਖ ਲਾ ਵੀ ਕਹਿੰਦਾ ਯਾਰ ਮੈਂ ਮਿਹਨਤ ਫੁੱਲ ਕੀਤੀ ਆ, ਰੱਜ ਕੇ ਕੀਤੀ ਆ, ਹੁਣ ਜੋ ਫਲ ਦੇਣਾ ਉਹ ਰੱਬ ਨੇ ਦੇਣਾ, ਹਨਾ। ਬਾਕੀ ਬਾਈ ਜੀ ਸ਼ੇਅਰ ਕਰ ਦਿਓ ਯਾਰ ਦੱਬ ਕੇ, ਮੁੰਡੇ ਦੇ ਨਾਂ ਤੇ ਸ਼ੇਅਰ ਕਰ ਦਿਓ।